ਲੈ ਇਹ ਆ ਵੀ ਜਦੋਂ ਜੱਟ ਦੀ ਫਸਲ ਪੱਕਦੀ ਆ ਨਾ, ਵੇਖ ਕੇ ਮਨ ਬਾਗੋ ਬਾਗ ਹੋ ਜਾਂਦਾ। ਤੇ ਆਹ ਵਿੱਚ ਜਿਹੜੀ ਬਿਮਾਰੀ ਪੈਂਦੀ ਹੈ ਨਾ, ਉਦੋਂ ਮਨ ਉਦਾਸ ਹੁੰਦਾ ਵੇ। ਇਹਨੂੰ ਗੋਭ ਦੀ ਸੁੰਡੀ ਪੈ ਗਈ ਓ। ਚਲੋ ਮਾਲਕ ਜੋ ਦਊਗਾ ਉਹੀ ਚੰਗਾ ਵਾ। ਇਹ ਆ ਵੀ ਜਿੰਨਾ ਚਿਰ ਤੁਲ ਕੇ ਬੋਰੀਆਂ 'ਚ ਨਹੀਂ ਪੈ ਜਾਂਦੀ ਉਹਨਾਂ ਚਿਰ। ਆ ਜਾ।
ਹਾਏ, ਕਿੰਨਾ ਸੋਹਣਾ ਲੱਗਣ ਡਿਆ ਬਾਹਰ ਆਏ ਤੇ ਹਨਾ।
ਆਹੋ।
ਘਰੇ ਹੀ ਕਿਤੇ ਮੈਂ ਤਾਂ ਨਹੀਂ, ਮੈਂ ਤੇ ਆਪ ਖਾ ਪੀ ਗਈ ਆ।
ਹਾਂ।
ਬਾਹਰ ਸਗੋਂ ਵਧੀਆ ਲੱਗਣ ਡਿਆ ਵਾ। ਕੀ ਵੇਖਣ ਡੇ ਬੂਟੇ ਫੜ ਫੜ ਕੇ?
ਉਹ ਵੇਖਣ ਡਿਆ ਵਿੱਚ ਨਾ ਗੋਭ ਦੀ ਸੁੰਡੀ ਲੱਗੀ ਆ ਤੇ ਉਹ ਬੂਟੇ ਸੁੱਕ ਗਏ ਵਿੱਚ।
ਅੱਛਾ।
ਤੇ ਮੈਂ ਆਖਣ ਡਿਆ ਵੀ ਜਿੰਨਾ ਚਿਰ ਇਹ ਤੁਲ ਕੇ ਬੋਰੀਆਂ 'ਚ ਨਹੀਂ ਪੈ ਜਾਂਦੀ, ਉਹਨਾਂ ਚਿਰ ਆਸ ਨਹੀਂ ਕੋਈ ਰਹਿੰਦੀ।
ਚਲੋ ਮਹਾਰਾਜ ਗਾੜੀ ਹੱਥ ਜੋੜੋ, ਬਾਬਾ ਕਿਰਪਾ ਹੀ ਕਰੀ।
ਹੈਂ ਜਿੱਦਾਂ
ਅੱਗੇ ਬੜਾ ਮੀਂਹਾਂ ਨੇ ਕੰਮ ਖਰਾਬ ਕਰ ਦਿੱਤਾ ਵਾ।
ਆਹੋ।
ਤੇ ਚਲੋ ਜਿਹੜੇ ਰੁੜ ਗਏ ਉਹ ਤੇ ਦੁਖੀ ਹੋਏ ਹੋਏ ਆ, ਚੱਲ ਜਿਹੜੇ ਬਚੇ ਆ ਇਹ ਤੇ ਚੱਜ ਦੇ ਹੁਣ ਨਿਕਲ ਆਉਣ।
ਆਹ ਤੇ ਉਹ
ਮੈਂ ਆਖਣ ਡਈ ਆ, ਅੱਜ ਮੇਰਾ ਜੀ ਨੀ ਲੱਗਣ ਡਿਆ।
ਕਿਉਂ, ਕੀ ਹੋ ਗਿਆ ਤੇਰੇ ਜੀ ਨੂੰ?
ਮੈਂ ਕਿਹਾ ਵਾਂਡਾ ਹੀ ਵੇਖ ਕੇ ਆਈਏ ਕੋਈ।
ਮੈਂ ਨਾ ਤੂੰ ਕੀ ਕਰਨ ਡਈ ਤੂੰ ਅੰਦਰ? ਇੱਕ ਬੰਨੇ ਮਿਸਤਰੀ ਲੱਗੇ ਲਾਉਣ, ਇੱਕ ਬੰਨੇ ਆ ਵੀ ਫਸਲ ਪੱਕ ਕੇ ਤਿਆਰ ਹੋ ਚੱਲੀ ਆ, ਤੇ ਕਿੰਨਾ ਕੰਮ ਪੈਣਾ ਹਾਂ, ਰੋਟੀ ਪਾਣੀ ਕੰਬਾਈਨ ਵਾਲਿਆਂ ਦਾ, ਮਿਸਤਰੀਆਂ ਦਾ, ਤੇ ਤੂੰ ਵਾਂਢੇ ਨੂੰ ਤੁਰ ਪਾ।
ਤੇ ਮੈਂ ਕਿਹੜਾ ਰਹਿਣ ਜਾਣਾ ਵਾ, ਮੈਂ ਵੀ ਇਹੋ ਹੀ ਸੋਚਣ ਡਈ ਕਿ ਮੁੜ ਕੇ ਕੰਮ ਹੋ ਜਾਣੇ ਆ ਘਰਾਂ ਦੇ ਸ਼ੁਰੂ, ਤੇ ਮੁੜ ਕੇ ਜਾਇਆ ਨਹੀਂ ਜਾਣਾ ਸਾਡੇ ਕੋਲੋਂ। ਤੇ ਚੱਲ ਅੱਛਾ ਮਿਲ ਗਿਲ ਹੀ ਆਈਏ ਜਾ ਕੇ।
ਉਹ ਚੱਲ ਏਡੀਆਂ ਕੀ ਬਾਹਾਂ ਵੀ ਆਕੜੀਆਂ ਵੀ ਯਾਰ, ਉਹ ਤੇ ਕਦੀ ਆਇਆ ਨਹੀਂ ਕੋਈ, ਫੋਨ ਤੇ ਹੀ ਉਹ ਵੀ ਪੁੱਛ ਲੈਂਦੇ ਹਾਲ ਚਾਲ।
ਹਾਏ, ਤੇ ਵਾਰੀਆਂ ਦੇ ਵੱਟੇ ਲਾਉਣੇ ਹੁੰਦੇ ਆ।
ਉਹ ਨਹੀਂ ਵਾਰੀਆਂ ਦੇ ਵੱਟੇ ਕੀ ਲਾਉਣੇ ਆ, ਬਹਿ ਜਾ, ਵਾਰੀਆਂ ਦੇ ਵੱਟੇ ਨਹੀਂ ਹੁੰਦੇ। ਚਲੋ ਇਹ ਆ ਵੀ ਉਹ ਵੀ ਕਦੇ ਆਉਣ ਫੇਰ ਹੀ ਆ, ਮਨ ਕਰਦਾ ਸਾਡਾ ਵੀ ਲੈ ਵੀ ਅਸੀਂ ਵੀ ਜਾਈਏ।
ਆਏ ਹਾਏ ਰੱਬਾ, ਨਾ ਉਹ ਆਉਣ ਤੇ ਨਾ ਅਸੀਂ ਜਾਈਏ, ਫੇਰ ਤੇ ਰਿਸ਼ਤੇਦਾਰੀਆਂ ਪੁੱਗ ਗਈਆਂ ਵਾ।
ਹੈਂ
ਜੇ ਜਿੱਦਾਂ ਬਰਿਸਕਾਂ ਹੀ ਕਰੀ ਜਾਣੀਆਂ ਤੇ ਫਾਇਦਾ ਵੀ ਕੀ ਆ।
ਚੱਲ ਅੱਛਾ ਵੇਖ ਲੈਂਦੇ ਆ, ਉਹ ਵੀ ਵੇਹਨੇ ਆ, ਜਾਣ ਦਾ ਵੀ ਵੇਹਨੇ ਆ। ਤੇ ਮੇਰੀ ਇੱਕ ਗੱਲ ਸੁਣ, ਉਹ ਜੋਧਾ ਆਖਣ ਡਿਆ ਵਾ ਵੀ ਕਮੇਟੀ ਪਾ ਲਈਏ।
ਕਿੰਨੇ ਦੀ?
ਉਹ ਦੋ ਲੱਖ ਦੀ।
ਹਾਏ, ਦੋ ਲੱਖ ਰੁਪਈਏ ਦੀ? ਤੇ ਕਿੰਨੀ ਕਿਸ਼ਤ ਵੱਜੂਗੀ?
ਆਹੋ। ਉਹ ਜਿੰਨੀ ਵੀ ਕਿਸ਼ਤ ਵੱਜੂਗੀ, ਮੈਂ ਨਾ ਵਾਂ ਵੀ ਤੂੰ ਪੈਸੇ ਦੇ ਦਿਆ ਕਰੇਂਗੀ।
ਕਾਹਦੇ ਪੈਸੇ?
ਮੇਰੀ ਸੁਣ ਲੈ ਗੱਲ, ਪੈਸਾ ਤਾਂ ਹੀ ਜੁੜਦਾ ਵਾ ਜੇ ਸਾਰਾ ਟੱਬਰ ਹੀ ਆਪਾਂ ਕੰਮ ਕਰੀਏ। ਤੇ ਆਹ ਜਿਹੜੀ ਫਸਲ ਆਹ ਜਿਹੜੀ ਫਸਲ ਵਾ ਇਹਨੂੰ ਹੋਰ ਕਿਸੇ ਗਰਜੇ ਲਾਵਾਂਗੇ।
ਤੇ ਕਰਨ ਤਾਂ ਡਏ ਆ।
ਤੇ ਇਹ ਆ ਵੀ ਜਿਹੜੀ ਤੂੰ ਸਿਲਾਈ ਕਰਦੀ ਆ, ਉਹਦੇ ਜਿਹੜੇ ਪੈਸੇ ਹੋਣਗੇ ਉਹ ਦੇ ਦਿਆ ਕਰੀ, ਉਹਦੀ ਕਮੇਟੀ ਤਾਰ ਲਿਆ ਕਰਾਂਗੇ।
ਓਹੋ, ਕਿੱਥੋਂ ਏਡੀ ਵੱਡੀ ਸੋਚ ਸੋਚ ਕੇ ਕਾਢ ਕੱਢੀ ਉਹ। ਕਿਤੇ ਮੇਰੀ ਸਵਾਈ ਕਿੰਨੀ ਕੁ ਵਾ। ਪਹਿਲੀ ਗੱਲ ਤੇ ਮੈਂ ਘਰਦਿਆਂ ਦੇ ਸੂਟ ਸੀਂਦੀ ਹਾਂ, ਬਜਾਨੀ ਆ ਆਪਣੀ ਤੇ ਮੇਰੀ ਅਜੇ ਕਿਤੇ ਕਦੋਂ ਵਾਰੀ ਆਉਂਦੀ। ਮੈਡਮ ਜਾਂਦੀ ਸਕੂਲੇ, ਮੇਰੇ ਗਾੜੀ ਸੂਟ ਸੁੱਟ ਜਾਂਦੀ ਆ, ਦੀਦੀ ਮੇਰਾ ਸੂਟ ਸੀਂਦੇ। ਜੇ ਮੈਂ ਨਾ ਸੀਵਾਂ ਤੇ ਆਖਣਾ ਵਾ ਵੀ ਘਰ ਟੇਲਰ ਵਾ ਤੇ ਸੂਟ ਬਾਹਰੋਂ ਸਵਾਉਂਦੀਆਂ। ਜੇ ਬੀਬੀ ਵਿਚਾਰੇ ਦੇ ਕੋਈ ਇੱਕ ਦੋ ਹੁੰਦੇ ਉਹ ਮੈਂ ਸੀਨੀ ਆ। ਤੇ ਬਾਹਰੋਂ ਮੈਨੂੰ ਕਿੰਨੇ ਕੁ ਸੂਟ ਆਉਂਦੇ, ਜਿਹੜੀ ਮੈਂ ਸਵਾਈ ਜਮ੍ਹਾਂ ਕੀਤੀ ਆ, ਤੁਹਾਡੇ ਕੋਲ ਕੋਈ ਗੱਲ ਦਾ ਲੁਕਾ ਰੱਖਦੀ ਆ।
ਚਲੋ ਜਿੰਨੇ ਵੀ ਆਉਣਗੇ ਨਾ ਹੋਊਗਾ ਤਾਂ ਕੋਹ ਨਾ ਕੋ ਪਾ ਲਿਆ ਕਰਾਂਗੇ, ਥੋੜ ਥੋੜਨਗੇ ਤੇ ਪਾ ਲਿਆ ਕਰਾਂਗੇ।
ਸਬਜ਼ੀ ਚ ਪਾਉਣੀ।
ਲੈ ਕੜੀ ਪੱਤਾ ਤੋੜਨ ਡਈ?
ਆਹੋ, ਸਬਜ਼ੀ ਨੂੰ ਲੱਗੀ ਸੀ ਤੜਕਾ ਲਾਉਣ ਤੇ ਮੈਂ ਕਿਹਾ ਕੜੀ ਪੱਤਾ ਲੈ ਕੇ ਆਉਣੀ ਆ, ਪਾਉਣੀ।
ਅੱਛਾ, ਆਹੋ ਚੰਗਾ ਹੁੰਦਾ ਹੈ।
ਆਹੋ।
ਹੂੰ। ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂ,
ਮੈਂ ਤਾਂ ਵੀ ਡੇ ਸਲਾਹ ਕਰਨ ਡਏ ਸੀ, ਪਿੰਡ ਲੱਗ ਪਿੰਡ ਨਾ ਕਮੇਟੀ ਪੈਣੀ ਆ।
ਕਿਹੜੀ ਸਲਾਹ? ਅੱਛਾ,
ਤੇ ਦੋ ਲੱਖ ਦੀ ਕਮੇਟੀ ਆ। ਤੇ ਕਮੇਟੀ
ਤੁਹਾਨੂੰ ਕਮੇਟੀ ਦੀ ਸਲਾਹ ਕਿਹਨੇ ਦੇ ਦਿੱਤੀ ਐਤਕੀ?
ਉਹਦਾ ਹੀ ਪਿੰਡ ਮਿਲਿਆ ਮੁੰਡਾ, ਉਹਨੇ ਕਹਿੰਦਾ ਕਹਿੰਦਾ ਪਾਉਣੀ। ਮੈਂ ਚੱਲ ਕਮੇਟੀ ਪਾ ਲਈ ਤੇ ਕਿਤੇ ਫਾਇਦਾ ਬੜਾ ਹੁੰਦਾ ਇਹ 'ਚ।
ਨਹੀਂ, ਕਮੇਟੀਆਂ ਦਾ ਤਾਂ ਫਾਇਦਾ ਤਾਂ ਹੁੰਦਾ ਆ, ਜੇ ਕਿਸ਼ਤ ਦਿੱਤੀ ਜਾਵੇ ਤਾਂ ਫਾਇਦਾ ਤੇ ਵਾਧੂ ਹੁੰਦਾ, ਤਾਂ ਰਕਮ ਜੁੜ ਜਾਂਦੀ ਹੈ।
ਆਹੋ, ਕਹਿੰਦੇ ਇਹ ਮਤਲਬ ਵੀ ਮਤਲਬ ਬੋਲੀ ਹੁੰਦੀ ਤੇ ਘੱਟ ਪੈਸੇ ਨਾਲ ਹਨਾ।
ਹਾਂ, ਆਹ ਜਿਹਨੂੰ ਜ਼ਰੂਰਤ ਹੋਵੇ ਉਹ ਪਹਿਲਾਂ ਚੁੱਕ ਲੈਂਦਾ ਨਾ।
ਆਹੋ।
ਆਹੋ, ਤੇ ਜੇ ਨਹੀਂ ਜ਼ਰੂਰਤ ਤੇ ਫਿਰ ਲਾਸਟ ਤੇ ਚੁੱਕ ਲਓ ਤੇ ਉਹ ਫਿਰ ਵੀ ਸਾਰੀ ਮਿਲ ਜਾਂਦੀ ਹੈ।
ਆਹੋ, ਤੇ ਮੈਂ ਕਿਹਾ ਵੀ ਭਾਬੀ ਵੀ ਸਿਲਾਈ ਕਰਦੀ ਆ, ਚੱਲ ਹੁਣ ਤੂੰ ਵੀ ਰੁਪਈਆ ਦਸ ਹਜ਼ਾਰ ਲੈਣੀ ਆ ਤੇ ਕੋ ਭਾਬੀ ਭਾਬੀ ਪੈਸੇ ਪਾ ਦਿਆ ਕਰੂਗੀ ਤੇ ਕੋ ਤੇਰੀ ਤਨਖਾਹ ਤੇ ਪਾ ਦਿਆ ਕਰਾਂਗੇ ਮਹੀਨੇ ਬਾਅਦ ਕਿਸੇ ਤੋਂ ਜਿਹੜੀ ਦੇ- ਦੇਣੀ ਹੁੰਦੀ ਆ, ਕੋ ਨਾ ਕੋ ਬਣਾ ਲਾਂਗੇ।
ਨਹੀਂ, ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਇਹ ਆ ਨਾ ਵੀ ਉਹ ਤਾਂ ਮੇਰੀ ਕਿਸ਼ਤ ਜਿਹੜੀ ਆ ਮਹੀਨੇ ਪਿੱਛੋਂ ਦੇਣੀ ਪੈਣੀ ਆ।
ਆਹੋ।
ਹਨਾ, ਉਹ ਤਾਂ ਉਹਨਾਂ ਨੇ ਕੋਈ ਤਰੀਕ ਰੱਖੀ ਹੁੰਦੀ ਆ, ਦਸ ਜਾਂ ਵੀਹ ਰੱਖੀ ਹੁੰਦੀ, ਉਹ ਤਰੀਕ ਤੇ ਦੇਣੇ ਦੇਣੇ ਹੁੰਦੇ ਪੈਸੇ।
ਆਹੋ।
ਪਰ ਮੇਰੀ ਤਨਖਾਹ ਜਿਹੜੀ ਆ ਕਈ ਵਾਰ ਤਾਂ ਤਿੰਨ ਤਿੰਨ ਮਹੀਨੇ ਨਹੀਂ ਮਿਲਦੀ।
ਤੇ ਉੱਥੇ ਸਕੂਲਾਂ ਨੂੰ ਕਹੀ ਕਿ ਮਹੀਨੇ ਮਹੀਨੇ ਬਾਅਦ ਅਸੀਂ ਕਮੇਟੀ ਪਾਈ ਆ ਤੇ ਤਨਖਾਹ ਦੇ ਦਿਆ ਕਰੋ ਮਹੀਨੇ ਮਹੀਨੇ ਸਾਨੂੰ।
ਏਦਾਂ ਨਹੀਂ ਨਾ ਕਰਦੇ ਹੈਗੇ, ਉਹ ਕਹਿੰਦੇ ਵੀ ਕਲਾਸ ਦੀਆਂ ਫੀਸਾਂ ਕਲੀਅਰ ਹੋਣਗੀਆਂ ਤਾਂ ਫੇਰ। ਆ ਹੁਣ ਤੇ ਹੜ੍ਹਾਂ ਹੁੜਾਂ ਕਰਕੇ ਜਿਹੜੀਆਂ ਹੈਗੀਆਂ ਵਾ ਫੀਸਾਂ ਉਦਾਂ ਹੀ ਬੇਟ ਇਲਾਕੇ ਚ ਆਉਣੀਆਂ ਹੀ ਨਹੀਂ
ਲੈ, ਇਹ ਕਿੱਦਾਂ ਦੇ ਸਕੂਲ ਹੋਏ?
ਆ। ਏਦਾਂ ਹੀ ਹੁੰਦੀ ਆ।
ਇਦਾਂ ਥੋੜੀ ਹੁੰਦੀ ਹੈ, ਸਕੂਲਾਂ ਦੇ ਵਿੱਚ ਮਹੀਨੇ ਦੇ ਮਹੀਨੇ ਤਨਖਾਹ ਮਿਲਦੀ ਸਾਰਿਆਂ ਨੂੰ।
ਨਹੀਂ ਮਿਲਦੀ ਨਾ, ਬੜਾ ਜਦ ਤੱਕ ਕਲਾਸ ਦੀਆਂ ਫੀਸਾਂ ਨਹੀਂ ਨਾ ਨਿਕਲਦੀਆਂ, ਪ੍ਰਾਈਵੇਟ ਸਕੂਲ ਵਾਲੇ ਟੀਚਰਾਂ ਨੂੰ ਤਨਖਾਹ ਨਹੀਂ ਦਿੰਦੇ। ਸਾਰੀ ਕਲਾਸ ਸਾਰੇ ਬੱਚਿਆਂ ਦੀ ਆ- ਆਊਗੀ ਫੀਸ ਤਾਂ ਫੇਰ ਦਿੰਦੇ ਆ ਤਨਖਾਹ।
ਤੇ ਤੂੰ ਉਹਨਾਂ ਨੂੰ ਕਹਿ ਦੀ ਨਾ ਵੀ ਮੈਂ ਕਮੇਟੀ ਪਾਈ ਆ, ਕਹਿ ਕਹਿੰਦਾ ਤਾਂ ਹਰਜੀ ਆ ਨਾ।
ਆ ਤੇ ਹੁਣ ਪਿੱਛੋਂ ਪਿੱਛੇ ਜੇ ਮੇਰੀ ਸਕੂਟੀ ਜਦੋਂ ਮੇਰੀ ਖਰਾਬ ਹੋ ਗਈ, ਉਹ 'ਤੇ ਕਿੰਨੇ ਪੈਸੇ ਲੱਗ ਗਏ। ਫਿਰ ਮੈਂ ਜੇ ਕਮੇਟੀ ਪਾ ਲਈ ਤੇ ਫਿਰ ਮੈਂ ਇੱਦਾਂ ਦੇ ਖਰਚੇ ਕਿੱਥੋਂ ਕਰੂੰਗੀ?
ਤੂੰ ਵਿੱਚੋਂ ਕਰ ਮੰਨ ਲਾ ਰੋਜ਼ ਤੇ ਸਕੂਟੀਆਂ ਖਰਾਬ ਹੋਣੀਆਂ, ਵਿੱਚੋਂ ਅਸੀਂ ਕਰ ਲਿਆ ਕਰਾਂਗੇ ਜੇ ਕੋਈ ਖਰਾਬ ਖਰੂਬ ਹੋ ਜੂ ਚੀਜ਼ ਤੇ।
ਪਰ ਮੇਰੇ ਵਾਸਤੇ ਔਖਾ ਜੇ, ਕਿਉਂਕਿ ਮੈਨੂੰ ਪਤਾ ਨਾ ਮੈਨੂੰ ਤਨਖਾਹ ਟਾਈਮ ਨਾਲ ਨਹੀਂ ਮਿਲਦੀ ਹੈਗੀ।
ਤੂੰ ਨਾ ਹਾਂ ਕਰੀਂ ਕਿਤੇ।
ਹਾਂ ਕਰਨ ਦੀ ਗੱਲ ਨਹੀਂ ਹੈਗੀ ਕੋਈ ਵੀ, ਮੈਨੂੰ ਵੀ ਪਤਾ ਫਾਇਦਾ ਵਾ ਇਹਦੇ ਵਿੱਚ, ਪਰ ਤਨਖਾਹ ਟਾਈਮ ਨਾਲ ਮਿਲੂਗੀ ਤੇ ਫੇਰ ਹੀ ਮੈਂ ਤੈਨੂੰ ਦਊਂਗੀ ਨਾ ਕਮੇਟੀ। ਮੈਂ ਤੁਹਾਨੂੰ ਹਾਂ ਕਰਦਾ, ਮਗਰੋਂ ਤੁਹਾਨੂੰ ਤੁਸੀਂ ਮੈਨੂੰ ਕਹਿਣਾ ਵਾ ਕਿ ਹਾਂ ਤੂੰ ਹਾਂ ਕਰਤੀ ਸੀ ਤਾਂ ਪਾਈ।
ਮੈਂ ਹੀ ਸਲਾਹ ਦੇ ਬੈਠਾ ਨੂੰ, ਜੇ ਉਹ ਭਾਬੀ ਨੇ ਹਾਂ ਕਰਤੀ, ਤੂੰ ਨਾ ਕਰਤੀ ਤੇ ਕਹਿਣਾ ਲੈ ਜੋਦਾ ਸਲਾਹ ਦੇਣ ਜੋਗਾ ਹੀ ਘਰ ਉਹਦੀ ਚੱਲੀ ਨਹੀਂ, ਤੂੰ ਵੀ ਨਾ।
ਨਹੀਂ, ਇਹ ਕਿਹੜਾ ਸਰਕਾਰੀ ਨੌਕਰੀ ਆ ਵੀ ਅਕਾਊਂਟ 'ਚ ਮਹੀਨੇ ਪਿੱਛੋਂ ਆ ਹੀ ਜਾਣੀ ਆ ਤਨਖਾਹ। ਤੇ ਜੇ ਇੱਕ ਮਹੀਨਾ ਨਾ ਵੀ ਆਊਗੀ ਤੇ ਚੱਲ ਕੋਈ ਗੱਲ ਨਹੀਂ, ਵੀ ਬਥੇਰੀ ਹੁੰਦੀ ਤਨਖਾਹ, ਉਸੇ ਚੋਂ ਦੂਜੀ ਦਿੱਤੀ ਜਾਊਗੀ ਕਮੇਟੀ।
ਤੇ ਫਿਰ ਜਾਣ ਦਾ ਕੀ ਫਾਇਦਾ, ਛੱਡੋ ਪਰੇ।
ਇਹ ਤਾਂ ਮਿਲਦੀ ਉਨੀ ਕੁ ਆ, ਕੁਛ ਤੇਲ ਤੇ ਖਰਚ ਹੋ ਜਾਂਦਾ। ਸਕੂਟੀ 'ਚ ਤੇਲ ਕਿੰਨਾ।
ਤੇ ਫਿਰ ਛੱਡੋ, ਫਿਰ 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 ਜਾਣ ਦਾ ਕੀ ਫਾਇਦਾ, ਛੱਡੋ ਪਰੇ ਫਿਰ, ਨਾਲੇ ਘਰੇ ਲੜਾਈ ਮੁੱਕੂ, ਰੋਟੀ ਪਾਣੀ ਤੋਂ ਮੁੱਕੂ, ਚੁੱਲ੍ਹਾ ਚੌਂਕਾ ਤੇ ਸਾਂਭੋਗੀਆਂ ਆਪਣਾ।
ਤੇ ਜਾਨੀ ਮੈਂ ਕਾਹਦੇ ਤੋਂ ਪਈ ਆ ਵੀ ਐਕਸਪੀਰੀਅੰਸ ਬਣ ਜੂਗਾ ਤੇ ਜੋ ਸਰਕਾਰੀ ਨੌਕਰੀ ਮਿਲ ਜੂਗੀ।
ਇਹ ਤਾਂ ਸਰਕਾਰੀਆਂ ਲੱਗੀਆਂ, ਮੈਨੂੰ ਐਕਸਪੀਰੀਅੰਸ ਨਾਲ ਤਾਂ ਫੇਰ ਬਹੁਤ ਮਿਲਣ ਲੱਗੀਆਂ।
ਜੋ ਸਰਕਾਰੀ ਨੌਕਰੀ ਮਿਲੀ, ਐਕਸਪੀਰੀਅੰਸ ਤਾਂ ਉਹਨਾਂ ਨੇ ਮੰਗਣਾ ਹੀ ਆ, ਮੈਂ ਕਿੱਥੋਂ ਲਿਆ ਕੇ ਦੇਣਾ ਫਿਰ?
ਮੈਨੂੰ ਨਹੀਂ ਪਤਾ ਲੱਗਦਾ ਕੀ ਹੋਇਆ, ਪਖੰਡ ਜੇ ਰੱਬ ਕੋ ਕਿੱਥੇ ਹੋਈ ਜਾਂਦੇ ਆ, ਜਦੋਂ ਜਦੋਂ ਬਚਣਾ ਹੀ ਕੱਖ ਨਹੀਂ ਤਾਂ ਫਿਰ ਘਰੇ ਵੀ ਲੜਾਈ।
ਘਰ ਦੇ ਕੰਮ ਹੋ ਹੀ ਜਾਂਦਾ ਵਾ, ਕਰਨ ਹੀ ਡਈ ਆ ਮੈਂ। ਆਪਣਾ ਖਰਚਾ ਤਾਂ ਮੈਂ ਕਰਦੀ ਪਈ ਆ ਨਾ। ਜਿਹੜਾ ਨਹੀਂ ਉਹ ਵੀ ਕੋਈ ਮੇਰੇ ਦੁਆਲੇ, ਹੁਣ ਇਹ ਵੀ ਮੇਰੇ ਦੁਆਲੇ ਹੀ ਰਹਿੰਦੇ। ਬੰਦਾ ਕਰੇ ਵੀ ਕੀ ਹੁਣ? ਜੇ ਮੈਨੂੰ ਪਤਾ ਹੋਵੇ ਮੈਨੂੰ ਹਾਂ ਮਹੀਨੇ ਪਿੱਛੋਂ ਤਨਖਾਹ ਮਿਲ ਹੀ ਜਾਣੀ ਆ ਤੇ ਮੈਂ ਵੀ ਸੋਚਾਂ ਵੀ ਨਹੀਂ ਕੋਈ ਗੱਲ ਨਹੀਂ। ਤਨਖਾਹ ਮਿਲਦੀ ਨਹੀਂ ਤੇ ਦੋ ਜਾਂ ਤਿੰਨ ਮਹੀਨਿਆਂ ਪਿੱਛੋਂ ਕਈ ਵਾਰ ਮਿਲਦੀ ਆ। ਫਿਰ ਇਕੱਠੀ ਮਿਲੀ ਦਾ ਵੀ ਕੀ ਫਾਇਦਾ ਹੋਣਾ।
ਤੂੰ ਸਲਾਈ ਦੀਆਂ ਗੱਲਾਂ ਕਰਦੀ ਆ, ਅਸੀਂ ਵੀ ਬੜੀ ਸ਼ਾਨ ਨਾਲ ਪਿੰਡ ਦੇ ਵਿੱਚੋਂ ਦੀ ਲੰਘੀ ਦਾ। ਲੋਕੀ ਪਤਾ ਕੀ ਆਂਦੇ ਆ? ਆਂਦੇ ਇਹਨਾਂ ਦੀਆਂ ਜਨਾਨੀਆਂ ਹੀ, ਇੱਕ ਆਂਦੇ ਮਾਸਟਰਾਣੀ ਲੱਗੀ ਓ, ਇੱਕ ਘਰੇ ਸਲਾਈ ਕਰਦੀ ਓ। ਜਦੋਂ ਇਦਾਂ ਦੀਆਂ ਗੱਲਾਂ ਸੁਣਦੇ ਆ ਨਾ, ਮੈਂ ਕਿਹਾ ਇਦਾਂ ਦੀਆਂ ਗੱਲਾਂ ਤੇ ਸਾਨੂੰ ਸੁਣਨ ਨੂੰ ਤੇ ਕਦੀ ਕਿਤੇ ਮਿਲਦੀਆਂ ਨਹੀਂ ਸੀ, ਆ ਮਿਲੀਆਂ ਹੁਣ ਚੰਗਾ ਹੋਇਆ ਤੇ ਤੁਸੀਂ ਆਈਆਂ ਤੇ ਮਿਲ ਪਈਆਂ।
ਚੱਲ ਅੱਛਾ, ਤੁਹਾਡੀ ਵੀ ਸ਼ਾਨ ਅਸੀਂ ਮੰਨਦੇ ਆ, ਚਲੋ ਕੋਈ ਚੰਗੀ ਗੱਲ ਕਰਦਾ ਵਾ ਸਾਡੀ, ਪਰ ਮੇਰੇ ਕੋਲ ਜਿਹੜੇ ਹੋਣਗੇ ਮੈਂ ਤੇ ਦੇ ਦਿਆ ਕਰੂੰਗੀ। ਤੇ ਇੰਨੇ ਪੈਸੇ ਦੀ ਕਮੇਟੀ ਤਰ ਜੂਗੀ? ਜੋਦਾ ਸਲਾਹ ਤੁਹਾਨੂੰ ਦਿੰਦਾ ਵਾ ਤੇ ਗਾੜੀ ਕਹਿੰਦਾ ਕਿ ਮੇਰੀ ਘਰ ਦੀ ਤਨਖਾਹ ਵੀ ਜਿਹੜੀ ਉਹ ਕਮੇਟੀ 'ਚ ਆਇਆ ਕਰੂਗੀ।
ਓਏ ਉਹਨੇ ਹੀ ਆਖਿਆ ਵਾ।
ਦਿੱਲੀ ਦਾ ਰਾਹ ਸਾਰੇ ਦੱਸਦੇ ਆ, ਕਿਰਾਇਆ ਨਹੀਂ ਕੋਈ ਵੀ ਦਿੰਦਾ ਹੁੰਦਾ।
ਓਏ ਉਹ ਆਂਦਾ ਵਾ ਵੀ ਅਸੀਂ ਵੀ ਪਾਵਾਂਗੇ ਕੁਛ, ਅੱਧੀ ਉਹਨੇ ਪਾ ਦੇਣੀ, ਅੱਧੇ ਤੁਸੀਂ ਪਾ ਲਿਓ।
ਚਲੋ ਠੀਕ ਆ, ਤੇ ਉਹਨੇ ਜੋਧੇ ਨੇ ਤੇ ਕਹਿਤਾ ਨਾ, ਜੋਧੇ ਨੇ ਤੇ ਕਹਿਤਾ ਵਾ, ਸਿਰ ਮੱਥੇ ਆ।
ਆਹ ਗੱਲ ਆਂਦਾ, ਉਹਨੇ ਮਾੜੀ ਗੱਲ ਨਹੀਂ ਕੀ ਕੀਤੀ ਕੋਈ ਵੀ।
ਤੁਸੀਂ ਮੈਨੂੰ ਪੁੱਛ ਲਿਆ ਵਾ, ਮੈਂ ਤੁਹਾਨੂੰ ਹਾਂ ਭਰਤੀ, ਜਿਹੜੇ ਹੋਣਗੇ ਤੁਸੀਂ ਬਾਹਰੋਂ ਫੜ ਲਿਆ ਕਰਿਓ ਤੇ ਸੂਟ ਫੜਾ ਦਿਆ ਕਰੋ, ਮੈਂ ਰੱਖਦੀ ਨਹੀਂ ਆਪਣੇ ਕੋਲ। ਹੋਰ ਦੱਸੋ ਕੀ ਕਹਿੰਦੇ ਜੀ?
ਤੇਰੇ ਵੱਲੋਂ ਹਾਂ ਹੀ ਆ ਨਾ।
ਮੇਰੇ ਵੱਲੋਂ ਹਾਂ ਵਾ, ਜਿਹੜਾ ਸੌ ਪੰਜਾਹ ਡੇਢ ਸੌ ਦੋ ਸੌ ਹੋਇਆ ਕਰੂਗਾ ਨਾ, ਤੁਸੀਂ ਲੈ ਲਿਆ ਕਰਿਓ ਬਸ।
ਚੱਲ ਠੀਕ ਆ, ਕੋਈ ਨਹੀਂ ਬਾਤ ਠੀਕ ਆ ਫਿਰ।
ਤੇ ਚਲੋ ਫਿਰ ਚੱਲੀਏ ਵਾਂਢੇ, ਹੁਣ ਤੁਹਾਡੀ ਮੈਂ ਮੰਨੀ, ਤੁਸੀਂ ਮੇਰੀ ਮੰਨੋ।
ਉਹ ਦੱਸ ਹੁਣ ਅੱਧੀ ਰਾਤ ਨਾਲ ਵਾਂਢੇ ਜਾਣਾ ਵਾ, ਇੱਕ ਤੇ ਤੇਰੇ ਲੈ ਉੱਠਿਆ ਜਾਣ ਨਹੀਂ ਡਿਆ, ਮੋਟਰਸਾਈਕਲ ਤੇ ਚੜ ਜਾਏਂਗੀ।
ਆਏ ਹਾਏ, ਬੁੱਢੇ ਹੋ ਗਏ। ਲੈ ਗੱਡੀ ਲਿਆ, ਮੋਟਰਸਾਈਕਲ ਨੂੰ ਕਰਨਾ ਵਾ।
ਉਹ ਗੱਡੀਆਂ ਦੀਆਂ ਗੱਲਾਂ ਕਰਨ ਡਈ ਆਂ, ਸਭ ਕੋ ਘਰੇ ਹੈਗਾ ਵਾ। ਤੇ ਦੂਜੀ ਗੱਲ ਇਹ, ਮੈਨੂੰ ਇਹ ਗੱਲ ਦੱਸ, ਉਹ ਤਰ੍ਹਾਂ ਗੋਪੀ ਨੇ ਵੀ ਕਦੀ ਨਾਂ ਲਿਆ ਵਾ ਵੀ ਮੈਂ ਵਾਂਢੇ ਜਾਣਾ?
ਓ ਹੋ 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 ਹੋ, ਅੱਛਾ ਸ਼ੁਕਰ ਸੋਹਣੀ ਗੱਲ ਕੀਤੀ।
ਕਿਉਂ ਕਿਉਂ
ਹਾਏ ਗੋਪੀ ਤੇ ਰੋਜ਼ ਹੀ ਵਾਂਢੇ ਰਹਿੰਦੀ ਆ, ਘਰੋਂ ਜਾਂਦੀ ਸਵੇਰ ਤੋਂ ਤਕਾਲਾਂ ਨੂੰ ਆਉਂਦੀ, ਵਾਂਢੇ ਨਾਲੋਂ ਕੋਈ ਫਰਕ ਵਾ ਉਹਦਾ?
ਦਵਿੰਦਰ, ਵਾਂਢੇ ਮੁੰਡੇ ਦਾ ਤੇ ਮੈਨੂੰ ਪਤਾ ਨਹੀਂ ਉਹ, ਪਰ ਸਾਰਾ ਦਿਨ ਕੁਰਸੀ ਤੇ ਟੰਗੀ ਰਹਿੰਦੀ ਆ, ਵੇਖਿਆ ਹੀ ਆ।
ਲੈ ਵੀ ਓਦਾਂ ਇੱਕ ਗੱਲ ਹੈਗੀ ਆ,
ਜਿਹੜੇ ਨਿੱਕੇ ਨਿੱਕੇ ਨਿਆਣੇ ਪੜਾਉਣੇ, ਕਦੇ ਉਂਗਲੀ ਲਾ ਕੇ ਗਾਂਹ ਤੋਰਨੇ, ਕਦੇ ਸੌਖੀ ਗੱਲ ਆ।
ਉਹ ਬਾਬਾ ਤੁਸੀਂ ਜਾ ਕੇ ਵੇਖਿਆ ਵਾ?
ਦਵਿੰਦਰ, ਉਹ ਵੇਖਿਆ ਨਹੀਂ, ਘਰ ਵੇਖੀ ਦਾ ਹੀ ਆ, ਪਿੰਡ ਜਾਂਦੇ ਆ, ਨਿਆਣਾ ਤੇ ਇੱਕ ਹੋਵੇ ਤੇ ਮਾਂ ਨੂੰ ਕਦੇ ਜੀਣ ਨਹੀਂ ਦਿੰਦਾ ਨਿੱਕਾ ਜਿਹਾ। ਇਹਨਾਂ ਨੇ ਕਿੰਨੇ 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 ਨਿਆਣੇ ਸਾਂਭਣੇ ਹੁੰਦੇ ਸਕੂਲੇ।
ਕਦੀ ਨਾ ਮੇਰੀ ਸਾਈਡ ਲਿਓ ਚੰਗਾ, ਕਦੀ ਨਾ ਮੇਰੀ ਸਾਈਡ ਦਾ, ਮੈਨੂੰ ਨੀ ਗਾ ਪਤਾ, ਮੈਂ ਜਾਣਾ ਵਾਂਢੇ।
ਉਹ ਚੱਲ ਬਾਬਾ ਚੱਲ ਪੁੱਛ ਲੈ ਜਾ।
ਜੇ ਨਹੀਂ ਨਾ ਜੇ ਨਹੀਂ ਨਾ ਗੋਪੀ ਨੇ ਕਦੀ ਨਾਂ ਲਿਆ ਤੇ ਨਾ ਲਵੇ। ਜਿਹੜੀ ਮੈਂ ਗੱਲ ਕਰਦੀ ਉਹ ਮੈਂ ਆਪਣੇ ਆਪਣੇ ਤੌਰ ਤੇ ਕਰਨ ਦੀ, ਗੋਪੀ ਆਪਣੇ ਤੌਰ ਤੇ ਕਰੇ।
ਚੱਲ ਠੀਕ ਆ, ਬੀਬੀ ਨੂੰ ਪੁੱਛ ਲੈ।
ਜਦੋਂ ਛੁੱਟੀਆਂ ਪੈਂਦੀਆਂ ਗੋਪੀ ਨੂੰ ਮਹੀਨਾ ਮਹੀਨਾ ਪੇਕੇ ਰਹਿੰਦੀ ਆ, ਉਹ ਤੁਹਾਨੂੰ ਦਿਨ ਭੁੱਲ ਗਏ ਆ।
ਉਹ ਪੁੱਛ ਲੈ ਬੀਬੀ ਨੂੰ ਹੁਣ।
ਆ ਹੁਣ ਮਈ ਜੂਨ ਦੀਆਂ ਛੁੱਟੀਆਂ ਲੰਘੀਆਂ ਵਾ, ਸਾਰੀਆਂ ਛੁੱਟੀਆਂ ਉੱਥੇ ਪਿੰਡ ਹੀ ਕੱਢ ਕੇ ਆਈ ਆ।
ਚੰਗਾ ਚੱਲ ਫਿਰ, ਚੱਲ। ਉਹ ਨੀ ਮੈਨੂੰ ਇਹੋ ਜਿਹੀਆਂ ਕਹਾਵਤਾਂ ਨਾ ਦੱਸ, ਚੱਲ।
ਜਦੋਂ ਸੱਚ ਆਖਾਂ ਤੇ ਭੱਜਣ ਖਾਖਾਂ, ਤੇ ਡਰਦੀ ਸੱਚ ਨਾ ਆਖਾਂ, ਉਹ ਗੱਲ ਹੀ ਉਹ।
ਆਹ ਬੋਲਣ ਵੀ ਦੇਂਗੀ, ਕੂਣ ਹੀ ਨਹੀਂ ਦਿੰਦੀ ਗਾੜੀ।
ਕੰਮ ਹੀ ਨਹੀਂ ਮੁੱਕਦਾ ਸਾਰਾ ਦਿਨ, ਕਦੀ ਪਾਣੀ ਡਾਲੋ ਤੇ ਕਦੀ ਪੱਠੇ ਪਾਲੋ, ਔਖਾ ਹੀ ਹੋਇਆ ਪਿਆ।
ਹਾਂ, ਹੋ ਗਿਆ ਸਾਫ਼?
ਆਹੋ, ਕਰਤਾ।
ਅੱਛਾ, ਤੇ ਉਹ ਤੂੰ ਡਿਆ ਸੀ ਕਮੇਟੀ ਦੀ ਗੱਲ ਕਰਨ?
ਆਹੋ।
ਤੇ ਉਹ ਭਾਬੀ ਤੇਰੀ ਮੰਨ ਗਈ ਆ, ਮਨਾ ਲਿਆ ਮੈਂ ਉਹਨੂੰ।
ਅੱਛਾ, ਚੱਲ ਠੀਕ ਹੈ। ਆਹ
ਤੇ ਆਂਦੀ ਵੀ ਜੋ ਮੇਰੇ ਕੋਲ ਦੋ ਢਾਈ ਸੌ ਰੁਪਈਆ ਹੋਊਗਾ ਲੈ ਲਿਆ ਕਰਿਓ।
ਹੂੰ
ਤੇ ਕੋਈ ਨਹੀਂ, ਆਂਦੀ ਚੱਲ ਪਾ ਲਓ ਫਿਰ।
ਭਾ ਦੋ ਲੱਖ ਦੀ ਕਮੇਟੀ ਆ ਤੇ ਦੋ ਢਾਈ ਸੌ ਨਾਲ ਕਿੱਦਾਂ ਸਰਨਾ?
ਹਾਂ ਹਾਂ,
ਦਸ ਹਜ਼ਾਰ ਰੁਪਈਆ ਮਹੀਨੇ ਦਾ ਜਾਣਾ ਪਹਿਲੀ ਵਾਰ।
ਤੇ ਕੋਈ ਨਹੀਂ, ਦਸ ਜਾਣਾ ਵਾ, ਆਪਾਂ ਦੁੱਧ ਦੱਧ ਦਾ ਵੀ ਕੰਮ ਕਰਦੇ ਆ, ਦੁੱਧ ਦਾ ਕੁਛ ਪਾ ਲਿਆ ਕਰਾਂਗੇ ਤੇ ਮੁੜ ਕੇ ਆ ਫਸਲ ਆ ਜਾਣੀ ਆ, ਕੋਈ ਨਹੀਂ। ਇਹ ਆ ਵੀ ਨਾਲੇ ਪੈਸੇ ਜਿਹੜੇ ਬਾਹਰੋਂ ਰਲ ਜਾਣੇ ਆ ਨਾ, ਉਹਦੇ ਨਾਲ ਦੀ ਰੀਸ ਕੋਈ ਨਹੀਂ ਗੀ।
ਇਹਦੇ ਲਈ ਮੈਂ ਪਰ ਮੈਂ ਦਿਮਾਗ ਨਾਲ ਸੋਚਿਆ ਬੜਾ ਹੀ, ਅਸੀਂ ਤੰਗ ਹੋ ਜਾਣਾ ਈ।
ਹਾਂ,
ਮਹੀਨੇ ਦਾ ਦਸ ਹਜ਼ਾਰ ਰੁਪਈਆ ਕਿੱਥੋਂ ਕੱਢਿਆ ਕਰਨੀ?
ਤੇ ਕੋਈ ਨਹੀਂ, ਕੋ ਤੂੰ ਪਾਉਣੇ ਕੋ ਮੈਂ ਪਾਉਣੇ ਆ, ਉਹ ਹੋ ਜਾ ਕਰਨੇ, ਕੋਈ ਗੱਲ ਨਹੀਂ, ਸਲਾਈ ਵਾਧੂ ਉਹਨੂੰ ਆਉਂਦੀ ਆ, ਗੱਲ ਹੀ ਕੋਈ ਨਹੀਂ।
ਉਹ ਨਹੀਂ, ਇਹ ਵੀ ਨਾ ਨਹੀਂ ਸਰਨਾ ਕੰਮ, ਔਖਾ ਹੋਣਾ ਈ।
ਔਖਾ ਹੋ ਜਾਣਾ।
ਤੇ ਮਹੀਨੇ ਦਾ ਦਸ ਹਜ਼ਾਰ ਰੁਪਈਆ ਕਿੱਥੋਂ ਕੱਢਿਆ ਕਰਨਾ ਵਾ ਹੁਣ? ਮੈਂ ਤਾਂ ਸੋਚ ਸੋਚ ਕੇ ਬੜਾ ਕਹਿੰਦਾ, ਮੈਂ ਤਾਂ ਅੱਗੇ ਕਹਿਣ ਡਿਆ ਵੀ ਹੈਗੀ ਤੇ ਕਮੇਟੀ ਚੰਗੀ, ਪਰ ਅਸੀਂ ਤੰਗ ਹੋ ਜਾਣਾ ਈ।
ਲੈ ਉਹ ਮਹਾਂ ਕਿਤੇ ਉਹਨੂੰ ਮੈਂ ਮਨਾਇਆ ਵਾ, ਉਹ ਆਖਣ ਡਈ ਚੱਲ ਗੱਲ ਹੀ ਕੋਈ ਨਹੀਂ। ਮੈਂ ਤੇ ਆਪਣਾ ਮੇਰੇ ਮਨ ਦੇ ਵਿੱਚ ਹੈ ਇਹ ਹੀ ਵੀ ਉਹਨੇ ਦਵਿੰਦਰ ਨੇ ਮੰਨਣਾ ਹੀ ਨਹੀਂ, ਉਹਨੇ ਕਹਿਣਾ ਮੈਂ ਤੁਹਾਨੂੰ ਕਿੱਥੋਂ ਦਵਾਂ। ਤੇ ਚਲੋ ਉਹਦੇ ਉਹਦੇ ਮੰਨ ਗਈ ਉਸੇ ਵੇਲੇ ਹੀ।
ਚਲੋ ਮੰਨਦੇ ਕਿ ਆਪ ਦੋ ਢਾਈ ਸੌ ਮਹੀਨਾ ਕਿੱਥੇ, ਦਸ ਹਜ਼ਾਰ ਕਿੱਥੇ, ਦੋ ਢਾਈ ਸੌ ਕਿੱਦਾਂ ਗੱਲ ਬਣਨੀ ਆ? ਫਿਰ ਤੰਗ ਹੋਵਾਂਗੇ ਆਪਾਂ
ਹੂੰ,
ਤੇ ਰਹਿਣ ਦੀਏ ਉਦਾਂ ਹੀ ਚੰਗੀ।
ਚਲ ਵੇਖ ਲੈ ਤੇਰੀ ਮਰਜ਼ੀ, ਮੈਂ ਤੇ ਅਸੀਂ ਤੇ ਤਿਆਰ ਬੈਠੇ ਆ ਸਗੋਂ, ਗੱਲ ਹੀ ਕੋਈ ਨਹੀਂ ਹੈ।
ਆਹੋ, ਨਹੀਂ ਕੀ ਲੈਣਾ। ਨਾਲੇ ਉਹ ਮੈਨੂੰ ਮਿਲਿਆ ਸੀ ਉਹ ਕੰਤਾ,
ਅੱਛਾ,
ਉਹ ਕਹਿੰਦਾ ਕਹਿੰਦਾ ਇਹ ਕਹਿੰਦਾ ਮੁੜ ਕੇ ਕਮੇਟੀਆਂ ਮਾਰ ਵੀ ਲੈਂਦੇ ਹੁੰਦੇ ਜੀ ਲੋਕੀ ਕਹਿੰਦਾ। ਤੇ ਇਹ
ਨਹੀਂ ਮਾਰ ਕੇ ਉਹਨਾਂ ਨੇ ਕਿੱਥੇ ਜਾਣਾ, ਮਰਨਾ ਵਾ
ਨਹੀਂ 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 ਕਹਿੰਦਾ ਇਹ ਮੁੜ ਕੇ ਇਹ ਨਹੀਂ ਦਿੰਦੇ ਹੁੰਦੇ, ਪੈਸੇ ਇਕੱਠੇ ਕਰਕੇ ਭੱਜ ਭੁੱਜ ਜਾਂਦੇ ਹੁੰਦੇ, ਤੇ ਨਾ ਕਹਿੰਦਾ ਇਹਦਾ ਕੇਸ ਕੂਸ ਲਾ ਦਿੰਦਾ ਸੀ ਕੋਈ।
ਨਾ ਬੰਦਾ ਐਫੀਡੇਵਿਟ ਜਿਹਾ ਲਿਖਾਵੇਗੇ।
ਉਹ ਨਹੀਂ ਕੇਸ ਕਮੇਟੀ ਦੇ ਐਫੀਡੇਵਿਟ ਥੋੜ੍ਹੀ ਲਿਖਦੇ ਆ, ਇਹ ਠੱਗੀ ਹੁੰਦੀ।
ਹੂੰ ਹੂੰ
ਆਹੋ,
ਲੈ ਮੈਂ ਤਾਂ ਸਗੋਂ ਤਿਆਰ ਬੈਠਾ, ਮੈਂ ਕਿਹਾ ਚੱਲ ਚੰਗਾ ਹੋਇਆ ਵਾ ਵੀ ਇਹ ਆ ਵੀ ਥੋੜੇ ਪੈਸੇ ਨਾਲ ਰਲ ਜਾਣਗੇ ਤੇ ਹੋਰ ਕੋਈ ਕੰਮ ਕਰਾਂਗੇ।
ਉਹ ਨਹੀਂ ਕੋਈ ਨਹੀਂ, ਝੋਨਾ ਆ ਗਿਆ, ਝੋਨਾ ਵੇਚ ਕੇ ਫੇਰ ਕਰ ਲਾਂਗੇ।
ਅੱਛਾ ਅੱਛਾ,
ਆਹੋ, ਚੱਲ ਮੈਂ ਕਰ ਲਾਂ ਮੂੰਹ ਹੱਥ ਧੋ ਲਾਂ ਫਿਰ।
ਲੈ ਆਪੇ ਹੀ ਸੁਨੇਹਾ ਲੈ ਕੇ ਆਇਆ, ਆਪੇ ਹੀ ਮੈਨੂੰ ਆਂਦਾ ਆਖੇ ਕਮੇਟੀ ਪਾਈਏ, ਆਪੇ ਹੀ ਹੁਣ ਨਾ ਕਰੀ ਜਾਂਦਾ, ਆਖੇ ਅਸੀਂ ਪਾ ਜਾਣਾ ਹੀ ਓ। ਹੈਂ, ਇਹ ਗੱਲ 'ਚ ਰਾਜ ਆ ਕੋਈ, ਇਹ ਗੱਲ ਕੋਈ ਜ਼ਰੂਰ ਰਾਜ ਆ ਇਹਦੇ ਵਿੱਚ ਗੱਲ 'ਚ। ਇਹ ਕੱਲ੍ਹ ਇਹ ਮੈਨੂੰ ਆਖਣ ਡਿਆ ਵੀ ਆਹ ਕਰ ਲਈਏ ਜੀ ਕਰ ਲਈਏ, ਤਾਂ ਹੈ ਉਸੇ ਵੇਲੇ ਇਹ ਭੌਂ ਗਿਆ ਵਾ। ਕੀ ਪਤਾ ਲੱਗਦਾ ਇਹੋ ਜਿਹੇ ਬੰਦਿਆਂ ਦਾ।
ਕਿੱਥੇ ਗਈਆਂ ਦੋਵੇਂ ਜਾਣੀਆਂ? ਘਰ ਵਿੱਚ ਸੁੱਖ ਸ਼ਾਂਤੀ ਆ। ਅੱਜ ਤੇ ਕਰਮਾਂ ਵਾਲਾ ਦਿਨ ਚੜ੍ਹਿਆ ਵਾ। ਜਿਹੜੀਆਂ ਕੋਈ ਇਸ ਤਰ੍ਹਾਂ ਮੈਨੂੰ ਕਿਤੇ ਦਿਸਣ ਨਹੀਂ ਡਈਆਂ, ਪਤਾ ਨਹੀਂ ਇਕੱਠੀਆਂ ਹੀ ਦੋਵੇਂ ਜਣੀਆਂ ਕੀ ਕਰਦੀਆਂ ਵਾਂ। ਚਲੋ ਮਹਾਰਾਜ ਇਸ ਤਰ੍ਹਾਂ ਠੰਡ ਠੰਡਿਆਲਾ ਰੱਖੇ।
ਬੈਠੇ ਵੀ ਜੀ?
ਹਾਂ ਆ ਜਾ। ਕਿੱਥੋਂ ਆਈਆਂ ਏ? ਮੈਂ ਤਾਂ ਅੱਗੇ ਸੋਚਣ ਡਈ ਵੀ ਦੋਵੇਂ ਦਿਸਣ ਨਹੀਂ ਡਈਆਂ, ਪਤਾ ਨਹੀਂ ਕਿੱਥੇ।
ਦੋਵੇਂ ਆਈਆਂ?
ਮੈਂ ਕਿਹਾ ਦੋਵੇਂ ਜਾਣੀਆਂ ਦਿਸਣ ਨਹੀਂ ਡਈਆਂ, ਪਤਾ ਨਹੀਂ ਕਿੱਥੇ ਗਈਆਂ।
ਨਹੀਂ ਨਹੀਂ, ਮੈਂ ਤਾਂ ਨਹੀਂ ਗਈ ਉਹਦੇ ਨਾਲ।
ਹਾਂ।
ਮੈਂ ਤਾਂ ਉਦਾਂ ਹੀ ਇੱਥੇ ਬਾਹਰ ਨਿਕਲੀ ਤੇ ਉਹ ਪੈਲੀ ਬੰਨੇ ਖਲੋਤੇ ਸੀਗੇ ਤੇ ਆਖਣ ਡੇ ਝੋਨਾ ਵੇਖਣ ਡਿਆ ਵਾਂ ਵੀ ਚੱਲ ਫਸਲ ਪੱਕਣ ਡਈ ਆ,
ਅੱਛਾ। ਹਾਂ, ਚਲੋ ਸੁੱਖ ਸੁਖਾਂ ਦੀ ਆਵੇ।
ਸੁੱਖ ਸੁੱਖਾਂ ਦੀ ਆਵੇ। ਤੇ ਏਦਾਂ ਗੱਲਾਂ ਬਾਤਾਂ ਕਰਕੇ ਮੈਂ ਆ ਗਈ ਤੇ ਮੈਂ ਆਖਣ ਡਈ ਮੇਰਾ ਜੀ ਨਹੀਂ ਲੱਗਣ ਡਿਆ ਵੀ ਚੱਲੀਏ ਪਿੰਡ ਨੂੰ।
ਹਾਂ।
ਤੇ ਪਹਿਲਾਂ ਤਾਂ ਨਾ ਨੁੱਕਰ ਜੀ ਕਰੀ ਜਾਂਦੇ ਸੀ ਤੇ ਫਿਰ ਮੈਂ ਵੀ ਖਿੱਚ ਪਈ ਗਾੜੀ ਵੀ ਦੱਸ ਮੈਂ ਹੁਣ ਇਕੱਲੀ ਕੀ ਕਰਾਂ, ਮੈਂ ਘਰ ਤੋਂ ਦੀ ਵਾਰੀ ਆ ਸਾਰੇ ਤੋਂ ਦੀ। ਤੇ ਆਂਦਾ ਵੀ ਜੇ ਤੇ ਬੀਬੀ ਕਹਿੰਦੀ ਆ ਤੇ ਫਿਰ ਚੱਲ ਜਾਂਦੇ ਦੋਵੇਂ ਜਾਣੇ, ਬੀਬੀ ਨੂੰ ਪੁੱਛ ਲਾ।
ਹਾਂ।
ਹੁਣ ਤੁਸੀਂ ਦੱਸ ਦੋ।
ਇਹ ਤੇ ਗੁਰ ਗੁਰਸਾਹਿਬ ਕੀ ਆਂਦਾ ਤੈਨੂੰ?
ਉਹ ਆਂਦਾ ਆਂਦਾ ਵੀ ਮੈਨੂੰ ਨਹੀਂ ਕੋਈ, ਮੈਂ ਤੇ ਕਹਿੰਦਾ ਨਾ ਜਾ, ਤੇ ਮੈਂ ਫਿਰ ਲੜ ਪਈ ਤੇ ਉਹ ਆਂਦਾ ਫਿਰ ਬੀਬੀ ਨੂੰ ਪੁੱਛ ਲਾ।
ਨਹੀਂ ਧੀਏ, ਬੀਬੀ ਨੂੰ ਕੀ ਪੁੱਛਣਾ ਵਾ? ਹੁਣ ਨਾਲੇ ਉਹ ਹਨੇਰਾ ਹੋਇਆ ਵਾ।
ਆਹੋ, ਰਾਤ ਰਹਿ ਪਾਂਗੇ।
ਹੈਂ, ਰਾਤ ਤੇ ਚਲੋ ਤੁਸੀਂ ਰਹਿ ਪੋਗੇ ਤੇ ਉਹ ਸਵੇਰੇ ਸਕੂਲੇ ਚਲ ਜਾਂਦੀ ਆ। ਤੇ
ਉਹਦਾ ਤਾਂ ਹੁਣ ਬੀਜੀ ਰੋਜ਼ ਦਾ ਹੀ ਕੰਮ ਆ ਤੇ ਦੱਸ ਹੁਣ ਅਸੀਂ ਕਿਤੇ ਘਰੋਂ ਹੀ ਨਹੀਂ ਨਿਕਲਣਾ ਬਾਹਰ।
ਨਹੀਂ, ਜਾਣ ਨੂੰ ਤੁਸੀਂ ਜੀ ਸਦਕੇ ਜਾਓ, ਮੈਂ ਡੱਕਦੀ ਨੀ ਗੀ ਤੁਹਾਨੂੰ। ਤੇ ਤੁਸੀਂ ਏਦਾਂ ਕਰਿਓ ਵੀ ਜੇ ਤੁਸੀਂ ਜਾਣਾ ਹੀ ਆ ਤੇ ਮਿਸਤਰੀਆਂ ਦਾ ਪਤਾ ਨਹੀਂ ਉਹਨਾਂ ਨੇ ਕਦੋਂ ਆ ਜਾਣਾ, ਤੇ ਮੈਂ ਇਕੱਲੀ ਘਰ ਕੀ ਕਰੂੰਗੀ? ਹੈਂ, ਤੇ ਤੁ ਤੁਹਾਨੂੰ ਸਗੋਂ ਚਾਅ ਚੜ੍ਹਨਾ ਚਾਹੀਦਾ ਵੀ ਤੁਹਾਡੀਆਂ ਘਰ ਦੀਆਂ ਜੀਨਤਾਂ ਬਣ ਡਈਆਂ।
ਜੀਣ ਤਾਂ ਬੀਬੀ ਬਣ ਡਈਆਂ, ਮੈਨੂੰ ਕੱਲੀ ਨੂੰ ਵੀ ਚਾਅ ਤੇ ਚੱਲ ਹੈਗਾ ਹੀ ਹੈਗਾ ਵਾ, ਚਾਅ ਸਾਰਿਆਂ ਨੂੰ ਹੋਣਾ ਚਾਹੀਦਾ ਘਰ ਦੇ ਵਿੱਚ ਕਿ ਜੇ ਜੋਧਾ ਵਾ ਤੇ ਉਹ ਕਿਤੇ ਕਿਸੇ ਕੰਮ ਨੂੰ ਕਦੀ ਮੈਂ ਵੇਖਿਆ ਨਹੀਂ ਕਰਦਾ, ਕਦੀ ਉਧਰੋਂ ਆ ਗਿਆ ਮੋਟਰਸਾਈਕਲ ਤੇ, ਕਦੀ ਉਧਰੋਂ ਆ ਗਿਆ, ਅੰਦਰ ਵੜਦਾ ਵਾ ਤੇ ਬਾਹਰ ਨਿਕਲਦਾ, ਕਦੀ ਵੇਖੀ ਉਹਦੇ ਨਾਲ ਕੋਈ ਕੰਮ ਕਰਦਾ ਵੇਖਿਆ ਉਹਨੂੰ?
ਉਹ ਤਾਂ ਹੁਣ ਉਹਦਾ ਭਰਾਵਾਂ ਭਰਾ ਦਾ ਵੱਡਾ ਭਰਾ ਉਹਨੂੰ ਆਖੇ ਤੇ ਫੇਰ ਹੀ ਆ ਨਾ।
ਕਹਿੰਦਾ ਨਹੀਂ ਨਾ ਉਹ, ਮੈਂ ਹੀ ਚਲੋ ਗੁੱਸਾ ਹੀ ਨਹੀਂ ਕਰਦੇ, ਉਹਨਾਂ ਭਰਾਵਾਂ ਭਰਾਵਾਂ ਦੀ ਬਣੀ ਆ ਚੰਗੀ ਚੱਲ ਵਾ।
ਮੈਂ ਤੇ ਆਪ ਆਖ ਦਿੰਨੀ ਆ ਤੇ ਮੈਂ ਨੀ ਵੀ ਉਹਨੂੰ ਗੁਰਸਾਹਿਬ ਆਖੇ ਵੀ ਆਹ ਕੰਮ ਤੂੰ ਕਰ ਲਾ, ਆਹ ਮੈਂ ਕਰ ਲੈਣਾ, ਉਹ ਕਰ ਲਾ, ਉਹ ਆਂਦਾ ਹੀ ਨਹੀਂ ਉਹਨੂੰ।
ਤੇ ਮੈਨੂੰ ਅਗਰ ਸਾਹਿਬ ਕਹਿੰਦਾ ਸੀ ਗੋਪੀ ਨੇ ਕਦੀ ਨਾਂ ਲਿਆ ਵਾਂਢੇ ਜਾਣ ਦਾ, ਮੈਂ ਕਿਹਾ ਦੱਸ ਉਹ ਤਾਂ ਰਹਿੰਦੀ ਵਾਂਢੇ, ਜਿਹੜੀ ਹੁਣ ਰੋਜ਼ ਘਰੋਂ ਸਕੂਟਰੀ ਫੜ ਕੇ ਤੁਰੀ ਰਹਿੰਦੀ, ਸੌ ਗੱਲ ਸੁਣਦੀ, ਸੌ ਕਰਦੀ, ਢਿੱਡ ਦੀ ਭੜਾਸ ਕੱਢਦੀ, ਕਈ ਗੱਲਾਂ ਬਾਤਾਂ। ਚਲੋ ਅਸੀਂ ਹੈ ਤੇ ਨਹੀਂ ਔਖੇ, ਪਰ ਫੇਰ ਵੀ ਬੰਦੇ ਦਾ ਜੀਅ ਤੇ ਕਰਦਾ ਹੀ ਆ ਨਾ ਕਿਤੇ ਘੁੰਮਣ ਫਿਰਨ ਨੂੰ।
ਨਹੀਂ ਜਾਣ ਨੂੰ ਜੀ ਕਰਦਾ ਵਾ, ਮੈਂ ਇਹ ਨਹੀਂ ਆਂਦੀ ਵੀ ਤੂੰ ਨਾ ਜਾ, ਤੇ ਜੇ ਤੂੰ ਧੀਏ ਮੇਰੀ ਮੰਨੇ ਤੇ ਦਸ ਦਿਨ ਖਲੋ ਜਾ ਤੇ ਚੱਲ ਫੇਰ ਤੁਸੀਂ ਚੱਲ ਜਿਓ।
ਹਾਏ ਬੀਜੀ, ਮੁੜ ਕੇ ਝੋਨੇ ਵੱਢਣ ਡੈ ਪੈਣਾ ਵਾ ਤੇ ਮੈਂ ਦੱਸ ਕੀ ਕਰਾਂ, ਤੁਸੀਂ ਵੀ ਡੈ ਪਏ ਮੈਨੂੰ ਏਦਾਂ ਹੀ ਕਹਿਣ।
ਝੋਨੇ ਤੇ ਝੋਨਿਆਂ ਦਾ ਕਿਹੜਾ ਕੰਮ ਵਾ? ਦੋ ਦਿਨ ਕੰਪੈਨ ਲੱਗੀ ਤੇ ਝੋਨਾ ਮੰਡੀ ਸੁੱਟ ਦਿੱਤਾ, ਤੇ ਫੇਰ ਚਲੋ ਤੁਸੀਂ ਰਾਤ ਵੀ ਰਹਿ ਆਇਓ, ਕੋਈ ਗੱਲ ਨਹੀਂ। ਤੇ ਨਾਲੇ ਮਿਸਤਰੀਆਂ ਦਾ ਹੁਣ ਕੀ ਪਤਾ ਉਹਨਾਂ ਨੇ ਸਵੇਰੇ ਹੀ ਨਹੀਂ ਆ ਜਾਣਾ।
ਆਹੋ, ਇਹ ਤਾਂ ਗੱਲ ਹੈ ਹੀ ਆ, ਹੈ ਹੀ ਆ।
ਹੈਂ,
ਮੁੜ ਕੇ ਉਹ ਵੀ ਕਹਿੰਦੇ ਕਿ ਬਾਹਰ ਗੱਲਾਂ ਕਰਦੇ ਆ ਵੀ ਮਿਸਤਰੀ ਵੀ ਜਾ ਜਾ ਕੇ ਵੀ ਰੋਟੀ ਨੀ ਟਾਈਮ ਨਾਲ ਮਿਲਦੀ, ਚਾਹ ਨੀ ਮਿਲਦੀ।
ਰੋਟੀ ਨਹੀਂ ਮਿਲਦੀ, ਚਾਹ ਨਹੀਂ ਮਿਲਦੀ। ਇਹਨਾਂ ਨੇ ਪੁੱਤ ਘਰ ਜਾਣਾ ਹੁੰਦਾ ਵਾ, ਕਦੀ ਕਿਸੇ ਦੇ ਤੇ ਕਦੀ ਕਿਸੇ ਦੇ, ਤੇ ਰੋਟੀ ਪਾਣੀ ਤੋਂ ਹੀ ਘਰਾਂ ਦੀਆਂ ਗੱਲਾਂ ਨਿਕਲਦੀਆਂ।
ਚਲੋ ਫਿਰ ਰਹਿਣ ਦਿੰਨੀ ਆ, ਜਿੱਦਾਂ ਤੁਸੀਂ ਕਹਿੰਦੇ ਓਦਾਂ ਕਰ ਲੈਂਦੇ ਆ।
ਚੱਲ ਜੀ ਤੂੰ ਚਲੋ, ਜੇ ਵਿੱਚ ਟਾਈਮ ਲੱਗੂਗਾ ਤਾਂ ਤੁਸੀਂ ਸਾਰ ਦਿਹਾੜੀ ਜਾਇਓ ਤੇ ਸਾਰ ਦਿਹਾੜੀ ਹੋ ਕੇ ਆ ਜਿਓ।
ਚਲੋ ਕੋਈ ਨੀ, ਏਦਾਂ ਹੀ ਕਰ ਲੈਂਦੇ ਆ।
ਆਹੋ, ਤੇ ਮੰਨੀ ਦਾ ਹੁੰਦਾ ਵਾ ਕਿਸੇ ਦੀ ਸਿਆਣੇ ਦੀ।
ਟਰੈਕਟਰ ਦਾ ਤੇਲ ਚੋਣ ਡਿਆ ਪਿਆ ਆ, ਪੀਟੀਓ ਦਾ ਜਬ ਚੋਂਦਾ ਸੀਲ ਚੂਲ ਪੈਣ ਵਾਲੀ।
ਕੀ ਕਰਨ ਦਾ?
ਉਹ ਆ ਤੇਲ ਜਿਹਾ ਚੋਣ ਡਿਆ ਪਿਆ ਟਰੈਕਟਰ ਦਾ, ਤੁਪਕਾ ਜਿਹਾ ਡਿੱਗਾ ਥੱਲੇ।
ਮਕੈਨਿਕ ਨੂੰ ਵਿਖਾ ਲੈਣਾ ਸਾਰਾ ਇਹਨਾਂ ਹੋ ਜਾਏ ਨਾ ਤੇਲ।
ਨਹੀਂ ਨਹੀਂ ਵਿਖਾਉਂਦੇ ਆ ਸਵੇਰੇ ਤੇ ਫਿਰ ਜੇ ਨੁਕਸਾਨ ਹੋ, ਸੀਲ ਸੂਲ ਪਾੜ ਗਈ ਜਾਂ ਆਪਦੀ ਕੋਈ।
ਅੱਛਾ,
ਹੂੰ
ਮੈਂ ਆਈ ਤੁਹਾਡੇ ਵੱਲ ਵੀ ਮੈਨੂੰ ਛੁੱਟੀ ਆ ਸਵੇਰੇ ਤੇ ਮੈਂ ਪਿੰਡ ਨਾ ਜਾਵਾਂ?
ਇਹ ਛੁੱਟੀ ਤੇ ਹੈਗੀ ਆ ਹੁਣ, ਅਜੇ ਪਿਛਲੇ ਹਫ਼ਤੇ ਮਹੀਨੇ ਤੋਂ ਹੋ ਕੇ ਆਈ ਆ ਤੂੰ ਪੇਕਿਆਂ ਤੋਂ ਹੈਂ। ਹੁਣ ਜਦੋਂ ਛੁੱਟੀ ਹੁੰਦੀ ਉਦੋਂ ਪੇਕੇ ਜਾਣਾ ਹੁੰਦਾ ਵਾ।
ਨਹੀਂ, ਹੁਣ ਮੇਰਾ ਮਨ ਜਿਹਾ ਉਧਰਿਆ ਸੀ, ਉਦਾਂ ਗੁਰਵਰ ਵੀ ਕਹਿਣ ਦਿਆ ਸੀਗਾ ਕਿ ਮੰਮਾ ਮਾਮੂ ਪਿੰਡ ਚੱਲੀਏ।
ਹੁਣ ਨਿਆਣੇ ਨੇ ਤਾਂ ਕਹਿਣਾ ਹੁੰਦਾ ਵਾ ਵੀ ਸਿਆਣੀ ਬਣ, ਕੱਲ ਨੂੰ ਛੁੱਟੀ ਆ ਨਾ, ਕਿਤੇ ਮਗਰੋਂ ਕੰਮ- ਕੰਮ ਧੰਦਾ ਕਰਵਾ ਉਹਨਾਂ ਨਾਲ, ਚੁੱਲ੍ਹੇ ਚੌਂਕ ਚੌਂਕੇ ਚ ਵੜ।
ਹਾਏ, ਅੱਗੇ ਕਿਹੜਾ ਮੈਂ ਕੰਮ ਨਹੀਂ ਕਰਦੀ।
ਤੇ ਕਰਾਉਂਦੀ ਤਾਂ ਹੈਗੀ ਆ, ਪਰ ਅਗਲੇ ਅਗਲੇ ਨੂੰ ਲੱਗਦਾ ਵੀ ਇਹ ਸਵੇਰੇ ਤਿਆਰ ਹੋ ਕੇ ਚੱਲ ਜਾਂਦੀ ਆ ਤੇ ਮੁੜ ਕੇ ਆ ਕੇ ਤੇ ਚੱਲ ਅੰਦਰ।
ਪਰ ਨਹੀਂ, ਪਰ ਮੈਨੂੰ ਹੁਣ ਚਾਹੇ ਮੇਰਾ ਦਿਲ ਕਰਦਾ ਮੈਂ ਛੁੱਟੀ ਕਰਾਂ ਤੇ ਮੈਂ ਜਾਵਾਂ ਫਿਰ ਤੁਸੀਂ।
ਹੁਣ ਮਿਸਤਰੀ ਮਿਸਤਰੀ ਲੱਗ ਜਾਣੇ ਆ ਹੁਣ ਤੇ ਨਾਲੇ ਵੇਖ ਲਓ ਤੇ ਘਰ ਵੀ ਕੋਈ ਸੌਦਾ ਪੱਤਾ ਲਿਆਉਣ ਵਾਲਾ, ਉਹ ਦੱਸ ਦੋ, ਸੌਦਾ ਪੱਤਾ ਲਿਆ ਦਿਓ ਤੁਹਾਨੂੰ।
ਨਹੀਂ, ਸੌਦਾ ਪੱਤਾ ਤੇ ਆ ਹੀ ਜਾਣਾ ਵਾ, ਉਹ ਤੇ ਮੰਮੀ ਨੇ ਦੱਸ ਦੇਣਾ ਹੁੰਦਾ ਵੀ ਆਹ ਚੀਜ਼ ਮੁੱਕੀ ਆ ਤੇ ਲਿਆ ਦਿਓ। ਮੰਮੀ ਨੂੰ ਦੱਸੀ ਜਾਈਦਾ ਨਾਲ ਨਾਲ ਵੀ ਆਹ ਚੀਜ਼ ਮੁੱਕ ਗਈ ਹੈ।
ਤੇ ਸਾਰਾ ਹੁਣ ਜਿਹੜਾ ਹੈਗਾ ਵਾ ਮੰਮੀ ਤੇ ਛੁੱਟਿਆ ਵਾ ਸਾਰਾ ਤੁਸੀਂ।
ਜੇ ਮਿਸਤਰੀ ਲੱਗਣੇ ਆ, ਮੰਮੀ ਵੀ ਘਰ ਆ ਤੇ ਦੀਦੀ ਵੀ ਘਰ ਆ, ਜੇ ਮੈਂ ਨਾ ਵੀ ਹੋਊਂਗੀ ਤੇ ਕੀ ਫਰਕ ਪੈ ਚੱਲਿਆ ਇੱਕ ਦਿਨ।
ਤੇ ਜਦੋਂ ਛੁੱਟੀ ਆ ਜ਼ਰੂਰ ਜਾਣਾ ਹੁੰਦਾ ਵਾ, ਘਰੇ ਵੀ ਕੋਈ ਕੰਮ ਹੁੰਦੇ ਆ।
ਤੇ ਮੈਂ ਜਦੋਂ ਜਾਣਾ ਛੁੱਟੀ ਵਾਲੇ ਦਿਨ ਹੀ ਜਾਣਾ। ਹੁਣ ਐਤਵਾਰ ਜਦੋਂ ਇੱਕ ਦਿਨ ਇੱਕ ਛੁੱਟੀ ਆਉਂਦੀ ਫੇਰ ਤੇ ਮੈਂ ਜਾਂਦੀ ਨਹੀਂ ਆ ਨਾ।
ਪਰ ਨਹੀਂ ਰਹਿਣ ਦੇ ਚੱਜ ਨਾ ਜਾ, ਮਿਸ ਕਰ ਦੂੰ ਯਾਰ।
ਤੁਸੀਂ ਵੀ ਨਾ ਹੱਦ ਹੀ ਕਰਦੇ ਆ।
ਇਹ ਝੱਦ ਜਿਹੜੀ ਗੱਲ।
ਆਹ ਤੇ ਫਿਰ ਮੈਂ ਉਹਨੂੰ ਛੁੱਟੀ ਆਈ, ਫਿਰ ਮੈਂ ਕਦੋਂ ਛੁੱਟੀ ਉਡੀਕਦੀ ਰਹਿਣਾ ਤੇ ਫੇਰ ਕਿਤੇ ਮੇਰੇ ਤੋਂ ਜਾਇਆ ਜਾਣਾ ਵਾ। ਮੈਂ ਕਿਹੜਾ ਘਰ ਆ ਵੀ ਜਦੋਂ ਮੇਰਾ ਦਿਲ ਕੀਤਾ ਤੇ ਮੈਂ ਚਲੇਗੀ। ਮੈਂ ਛੁੱਟੀ ਉਡੀਕਣੀ ਫੇਰ ਹੀ ਮੈਂ ਜਾਣਾ।
ਉਹ ਘਰ ਘਰਾਂ ਦੇ ਵੀ ਕੰਮ ਕਰਨੇ ਕਿ ਨਹੀਂ, ਕਈ ਕੰਮ ਆ ਇੱਥੇ ਹੁਣ।
ਚਲੋ ਵੇਖ ਲਓ ਫਿਰ ਕਿੱਦਾਂ ਕਰਨੀ, ਫਿਰ ਮੁੰਡੇ ਨੇ ਵੀ ਕਹਿਣਾ ਵਾ।
ਮੁੰਡੇ ਨੇ ਬਹੁਤ ਕਰਾ, ਮੁੰਡੇ ਨੂੰ ਸਮਝਾ ਲੂੰ ਮੈਂ, ਮੁੰਡਾ ਹੈਗਾ ਨਿਆਣਾ ਹੈਗਾ, ਉਹਨੇ ਬਹੁਤ ਹੈਗਾ ਵੀ।
ਵੇਖ ਲਓ।
ਉਹਨੂੰ ਆਪੇ ਤੋਂ ਚੁੱਕਣਾ ਦੇ ਲੈਂਦੀ ਆ ਵੀ ਚੱਲ ਚੱਲੀਏ ਮਾਮੂ ਪਿੰਡ ਚੱਲੀਏ, ਮਾਮੂ ਪਿੰਡ ਚੱਲੀਏ।
ਮੈਂ ਨੀ
ਤੇ ਨਿਆਣਾ ਜਿੱਧਰ ਨੂੰ ਦੋ ਗੱਲਾਂ ਕਰ ਉਹਨੇ ਜਾਣਾ ਹੀ ਆ।
ਆਹੋ, ਮੈਂ ਹੀ ਚੁੱਕਣਾ ਦਿੰਨੀ, ਉਹ ਮੇਰੀ ਚੁੱਕਣਾ ਚ ਉਸੇ ਵੇਲੇ ਆ ਜਾਂਦਾ।
ਉਹ ਫੇਡਿਆ ਮੈਂ ਹੁਣੇ ਕਿੰਨਾ ਨੂੰ, ਉਰੇ ਆ ਓਏ, ਗੱਲ ਸੁਣ, ਗੱਲ ਸੁਣ, ਉਰੇ ਆ ਗੁਰਵਰ, ਉਰੇ ਆ।
ਉਹ ਖੇਡੇ ਲੱਗਾ ਵਾ, ਰਹਿਣ ਦੋ ਉਹਨੂੰ, ਰਹਿਣ ਦੋ।
ਉਹ ਵੀ ਸਿਖਾਇਆ ਉਹਨੂੰ, ਉਹਨੇ ਮੇਰੇ ਲਾਗੇ ਕਿੱਥੋਂ ਆਉਣਾ, ਮੇਰੇ ਆਵਾਜ਼ ਮਾਰਿਆ।
ਮੰਮੀ, ਦੀਦੀ ਕਿੱਥੇ ਗਏ?
ਇੱਥੇ ਹੋਣੀ ਆ ਕਿਤੇ।
ਮੈਂ ਵੇਖੇ ਨਹੀਂ ਕਦੋਂ ਦੇ।
ਤੂੰ ਕਿੱਥੇ ਗਈ ਸੀ?
ਮੈਂ ਤਾਂ ਉਦਾਂ ਹੀ ਬਾਹਰ ਘੁੰਮਣ ਗਈ ਸੀ ਇੱਥੇ।
ਪਹਿਲੋਂ ਤੇ ਉਹ ਪੈਲੀ ਬੰਨੇ ਚਲ ਗਈ, ਵੇਖ ਕੇ ਆਈ ਆ ਤੇ ਦੋਵਾਂ ਜੀਆਂ ਸਲਾਹ ਕੀਤੀ ਵੀ ਆਂਦੀ ਮੇਰਾ ਜੀ ਕਰਦਾ ਵਾ, ਕਿੰਨਾ ਚਿਰ ਹੀ ਹੋ ਗਿਆ, ਦੋ ਢਾਈ ਮਹੀਨੇ ਹੋ ਗਏ ਮੈਨੂੰ ਗਈ ਨੂੰ, ਤੇ ਮੈਂ ਆਪਣੇ ਪੇਕੇ ਜਾਣਾ ਵਾ।
ਅੱਛਾ। ਹਾਂ। ਅੱਛਾ।
ਤੇ ਮੈਂ ਉਹਨਾਂ ਨੂੰ ਆਖਿਆ ਵੀ ਹੁਣ ਤੇ ਹਨੇਰਾ ਹੋ ਗਿਆ ਵਾ।
ਆਹੋ, ਹੁਣ ਤੇ ਹਨੇਰਾ ਹੋ ਗਿਆ ਤੇ ਹੁਣ ਤੇ ਬਾਬੇ ਬੋਲਣ ਲੱਗ ਪਏ।
ਤੇ ਮੈਂ ਮੈਂ ਕਿਹਾ ਮਿਸਤਰੀਆਂ ਦਾ ਕੀ ਪਤਾ ਉਹਨਾਂ ਸਵੇਰੇ ਨਹੀਂ ਆ ਜਾਣਾ ਹੈਂ, ਤੇ ਮੈਂ ਇਕੱਲੀ ਇੱਥੇ ਕੀ ਕਰੂੰਗੀ, ਅਹ ਗੋਪੀ ਤੇ ਚੱਲ ਜਾਂਦੀ ਹੈ ਸਕੂਲੇ।
ਹੂੰ।
ਆਹੋ, ਇਹ ਤੇ ਹੈ ਹੀ ਆ।
ਤੇ ਉਹ ਇੰਨਾ ਵੀ ਮੰਨ ਗਈ ਆ। ਮੈਂ ਉਹਨੂੰ ਆਖਿਆ ਵੀ ਚੱਲ ਤੁਸੀਂ ਦਸਾਂ ਪੰਦਰਾਂ ਦਿਨਾਂ ਵਿੱਚ ਨਾ, ਜਿੱਦਣ ਕਿਤੇ ਨਾ ਮਿਸਤਰੀ ਆਉਣਗੇ, ਵਿੱਚ ਛੁੱਟੀ ਹੋ ਜੂਗੀ, ਤੇ ਤੂੰ ਉਦਣ ਹੋ ਆਵੀਂ ਜਾ ਕੇ।
ਅੱਛਾ, ਮੰਨ ਗਏ ਫਿਰ ਦੀਦੀ?
ਤੇ ਆਹੋ, ਆਂਦੀ ਚੱਲ ਕੋਈ ਗੱਲ ਨਹੀਂ, ਫਿਰ ਏਦਾਂ ਹੀ ਕਰ ਲੈਨੇ ਆ। ਤੇ ਮੈਂ ਕਿਹਾ ਮੇਰੇ ਕੋਲ ਕਿੱਥੋਂ ਕੰਮ ਹੋਣਾ ਵਾ? ਕਦੀ ਉਹ ਚਾਹ ਮੰਗਦੇ ਆ, ਕਦੀ ਉਹ ਰੋਟੀ ਮੰਗਦੇ ਆ, ਕਦੀ ਉਹ ਕੁਛ ਮੰਗਦੇ ਆ। ਤੇ ਨਾਲੇ
ਆਹੋ, ਜਦੋਂ ਮਿਸਤਰੀ ਆਉਂਦੇ ਉਦੋਂ ਤਾਂ ਫਿਰ ਸਾਰਾ ਦਿਨ ਹੀ ਬਹਿਣ ਨਹੀਂ ਹੁੰਦਾ।
ਤੇ ਨਾਲੇ ਧੀਏ ਘਰਾਂ ਚੋਂ ਹੀ ਗੱਲਾਂ ਨਿਕਲਦੀਆਂ। ਜੇ ਟਾਈਮ ਨਾਲ ਨਾ ਦੇਈਏ ਤੇ ਅਗਲੇ ਆਖ ਦਿੰਦੇ ਆ, ਉਹ ਘਰ ਘਰ ਜਾਣ ਵਾਲੇ ਆ।
ਹਾਂ।
ਆਖਣਾ ਫਲਾਣੇ ਦੇ ਘਰੋਂ ਤੇ ਟਾਈਮ ਨਾਲ ਸਾਨੂੰ ਚਾਹ ਰੋਟੀ ਨੀ ਮਿਲੀ ਮਿਲੀ
ਆਹੋ, ਉਹ ਤੇ ਹੈ ਹੀ ਆ, ਗੱਲਾਂ ਕਰਨ ਵਾਲੇ ਤੇ ਕਰ ਹੀ ਦਿੰਦੇ ਆ, ਘਰ ਦੇ ਭਾਵੇਂ ਜਿੰਨੇ ਮਰਜ਼ੀ ਪਰੇਸ਼ਾਨ ਹੋਣ।
ਆਹੋ। ਜਿੰਨੇ ਮਰਜ਼ੀ ਪਰੇਸ਼ਾਨ ਹੋਣ।
ਹਾਂ।
ਤੇ ਇੰਨਾ ਵੀ ਮੰਨ ਗਈ, ਆਂਦੀ ਚੱਲ ਚੰਗਾ, ਮੈਂ ਨਹੀਂ ਜਾਂਦੀ।
ਅੱਛਾ, ਚਲੋ। ਤੇ ਮੈਂ ਫਿਰ ਨਾ ਸਬਜ਼ੀ ਬਣਾ ਲਈ ਆ ਤੇ ਆਟਾ ਗੁੰਨ ਕੇ ਰੱਖਿਆ ਤੇ ਰੋਟੀਆਂ ਲਾ ਦਾਂ ਫਿਰ?
ਆਹੋ, ਤੇ ਉਹ ਆਂਦੀ ਵੀ ਮੈਨੂੰ ਤੇ ਕਿੰਨਾ ਚਿਰ ਵੇਖ ਲਾ, ਟਾਈਮ ਤੇ ਹੋਇਆ ਹੀ ਆ।
ਆ ਮੈਂ ਜੇ ਤੁਸੀਂ ਖਾਣੀ ਆ ਤੇ ਫਿਰ ਮੈਂ ਲਾ ਦਿੰਨੀ ਆ।
ਨਹੀਂ, ਅਜੇ ਠਹਿਰ ਕੇ ਖਾਵਾਂਗੇ ਰੋਟੀ।
ਆਹ ਮੈਂ ਫਿਰ ਗਰਮ ਗਰਮ ਹੀ ਲਾ ਦੂੰਗੀ।
ਚੱਲ ਕੋਈ ਗੱਲ ਨਹੀਂ।
ਹਾਂ।
ਹਾਂ, ਕਿੱਥੇ ਗਿਆ ਗੁਰਵਰ?
ਗੁਰੂਵਾਰ ਤੇ ਉਹ ਬਾਹਰ ਖੇਡਣ ਦਿਆ ਵਾ, ਉਹਦੇ ਪਾਪਾ ਵੀ ਆਵਾਜ਼ਾਂ ਮਾਰਦੇ ਤੇ ਉਹ ਲਾਗੇ ਲਾਗੇ ਨਹੀਂ ਆਉਣ ਦਿਆ ਤੇ ਉਹ ਤੇ ਲੱਗਾ ਖੇਡੇ।
ਅੱਜ ਉਹਨੂੰ ਨਹੀਂ ਤੇ ਨਹੀਂ ਤੇ ਪੜ੍ਹਾ ਪੜੂ ਲੈ ਉਹਨਾਂ ਚਿਰ। ਚੱਲ ਕੋਈ ਨਹੀਂ, ਖੇਡ ਲੈਣ ਦੇ, ਨਿਆਣਾ ਵਾ, ਸਾਰੀ ਦਿਹਾੜੀ ਸਕੂਲੇ ਫਾਹੇ ਲੱਗਾ ਰਹਿੰਦਾ।
ਉਹਦੇ ਪਾਪਾ ਕਹਿੰਦੇ ਮਾਂ ਨੇ ਸਿਖਾਇਆ ਵਾ ਵੀ ਨਾ ਇਹਦੇ ਲਾਗੇ, ਤੇ ਮੈਂ ਕਿਹਾ ਉਹ ਤੇ ਖੇਡੇ ਲੱਗਾ, ਉਹ ਤੇ ਆਉਂਦਾ ਹੀ ਨਹੀਂ, ਕਾਬੂ ਨਹੀਂ ਆਉਂਦਾ ਤੇ।
ਨਹੀਂ, ਮਾਂ ਨੇ ਕੀ ਸਿਖਾਉਣਾ ਵਾ, ਨਿਆਣਾ ਫਿਰ ਅੱਕ ਜਾਂਦਾ ਵਾ, ਉੱਥੋਂ ਹੀ ਪੜ੍ਹਦਾ ਆਉਂਦਾ ਵਾ ਤੇ ਘਰ ਆਣ ਕੇ ਫਿਰ ਚੱਲ ਰਾਤ ਨੂੰ ਘੜੀ ਬਾਲ ਲਈ।
ਹਾਂ। ਹਮ, ਨਹੀਂ ਮੈਨੂੰ ਵੇਖ ਕੇ ਉਸੇ ਵੇਲੇ ਭੱਜ ਜਾਂਦਾ ਵੀ ਇਹਨੇ ਪੜਾਉਣਾ ਵਾ। ਆਹੋ।
ਨਿਆਣਿਆਂ ਦਾ ਫਿਰ ਇਸ ਤਰ੍ਹਾਂ ਦਾ ਹੀ ਹਿਸਾਬ ਵਾ ਨਾ।
ਹਾਂ, ਚਲੋ ਫਿਰ ਜਦੋਂ ਖਾਣੀ ਹੋਈ ਫਿਰ ਮੈਂ ਦੱਸ ਦਿਓ, ਫਿਰ ਮੈਂ ਲਾ ਦੂੰਗੀ ਰੋਟੀ।
ਹਾਂ, ਚੰਗਾ, ਮੈਂ ਵੀ ਜਰਾ ਕੁ ਬਾਹਰ ਵਾ ਹਜੇ ਨਿਕਲਾਂ।
ਠੀਕ ਆ। ਤਾਂ ਨਾ ਚੰਗਾ ਹੀ ਹੋਇਆ ਗੁਰੂਵਾਰ ਬਾਪਾ ਨੇ ਨਾ ਨਾ ਕਰਤੀ ਆ। ਜੇ ਉਹ ਹਾਂ ਕਰ ਦਿੰਦੇ ਨਾ, ਮੈਂ ਤਾਂ ਮੰਮੀ ਨੂੰ ਪੁੱਛਣ ਤੁਰ ਪੈਣਾ ਸੀਗਾ ਵੀ ਮੈਂ ਜਾਵਾਂ। ਮੰਮੀ ਨੇ ਤਾਂ ਫਿਰ ਮੈਨੂੰ ਅੱਗੋਂ ਪੈ ਜਾਣਾ ਸੀਗਾ ਵੀ ਪਹਿਲਾਂ ਉਹ ਪੁੱਛਦੀ ਗਈ ਆ ਤੇ ਹੁਣ ਤੂੰ ਆ ਜਾ, ਤੁਸੀਂ ਤਾਂ ਖਾਣੀ ਜਿੱਦਬਾਜੀ ਨੇ ਤੁਰ ਪੈਂਦੀਆਂ ਵਾ। ਚੱਲ ਸ਼ੁਕਰ ਆ ਕਿਤੇ ਮੈਨੂੰ ਗੁਰੂ ਦੇ ਬਾਬਾ ਨੇ ਮਨਾ ਕਰ ਦਿੱਤਾ ਵਾ। ਮੈਂ ਤਾਂ ਬਚ ਗਈ ਅੱਜ।